ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰਿਓ, ਦਰਸ਼ਨ ਕਰੀਏ ਗੁਰੂ ਕਾ ਬਾਗ ਗੁਰਦੁਆਰਾ ਤੇ ਸਤਿਗੁਰੂ ਜੀ ਰਹਿਮਤ ਕਰਨ ਤੇ ਸੰਖੇਪ ਇਤਿਹਾਸ ਮੈਂ ਆਪ ਜੀ ਦੇ ਨਾਲ ਸਾਂਝਾ ਕਰਨਾ। ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ ਤੇ ਇਹਦਾ ਜੋ ਸੰਖੇਪ ਇਤਿਹਾਸ ਹੈ, ਉਹ ਆਪ ਜੀ ਦੇ ਨਾਲ ਮੈਂ ਸਾਂਝਾ ਕਰਨਾ। ਸਕੇਤ ਮੰਡੀ ਹਿਮਾਚਲ ਪ੍ਰਦੇਸ਼ ਦਾ ਰਾਜਾ, ਜਿਸ ਦਾ ਨਾਮ ਰਾਜਾ ਹਰੀਸੈਨ ਸੀ, ਉਹ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਦਰਸ਼ਨਾਂ ਨੂੰ ਆਇਆ। ਸ਼ਹਿਰੋਂ ਬਾਹਰ ਡੇਰਾ ਕੀਤਾ। ਸਵੇਰੇ ਉੱਠ ਕੇ ਰਾਜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਮੱਥਾ ਟੇਕਣ ਸਮੇਂ ਇਹ ਸ਼ਬਦ ਸੁਣਿਆ ਕਿ ਲੇਖ ਨਾ ਮਿਟਈ ਏ ਸਖੀ ਜੋ ਲਿਖਿਆ ਕਰਤਾਰ। ਰਾਜੇ ਦੇ ਮਨ ਵਿੱਚ ਉਸ ਵੇਲੇ ਸ਼ੰਕਾ ਆਈ ਕਿ ਜੇ ਲੇਖ ਨਹੀਂ ਮਿਟ ਸਕਦੇ ਤਾਂ ਗੁਰੂ ਦੀ ਸੰਗਤ ਕਰਨ ਦਾ ਕੀ ਫਾਇਦਾ ਹੈ। ਪਰ ਗੁਰੂ ਅਰਜਨ ਦੇਵ ਜੀ ਮਹਾਰਾਜ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਸਾਰੀ ਗੱਲ ਜਾਣ ਗਏ ਸਨ। ਰਾਜਾ ਖਾਣਾ ਖਾ ਕੇ ਸੌਂ ਗਿਆ। ਸੁੱਤੇ ਹੋਏ ਰਾਜੇ ਨੂੰ ਸੁਪਨਾ ਆਇਆ ਕਿ ਜਿਸ ਵਿੱਚ ਉਸਨੇ ਵੇਖਿਆ ਕਿ ਉਸ ਦੀ ਮੌਤ ਹੋ ਗਈ ਸੀ। ਉਹਦਾ ਦੂਸਰਾ ਜਨਮ ਚੰਡਾਲਾਂ ਦੇ ਘਰ ਹੋ ਗਿਆ। ਉਹਦੇ ਬੱਚੇ ਹੋ ਗਏ। ਇੱਕ ਦਿਨ ਉਹ ਦਰਖਤ ਉੱਪਰੋਂ ਲੱਕੜੀਆਂ ਕੱਟ ਰਿਹਾ ਸੀ ਕਿ ਅਚਾਨਕ ਦਰਖਤ ਦਾ ਟਾਹਣਾ ਟੁੱਟ ਗਿਆ ਅਤੇ ਜ਼ਮੀਨ ਉੱਪਰ ਡਿੱਗਣ ਕਾਰਨ ਉਹਦੇ ਸਿਰ ਵਿੱਚ ਸੱਟ ਲੱਗਣ ਤੇ ਉਹਦੀ ਮੌਤ ਹੋ ਗਈ। ਇਸ ਪਿੱਛੋਂ ਰਾਜੇ ਦੀ ਜਾਗ ਖੁੱਲ੍ਹ ਗਈ। ਰਾਜੇ ਨੂੰ ਗੁਰੂ ਜੀ ਨੇ ਸੁਨੇਹਾ ਭੇਜਿਆ। ਅੰਮ੍ਰਿਤ ਵੇਲੇ ਰਾਜੇ ਨੂੰ ਗੁਰੂ ਸਾਹਿਬਾਂ ਨੇ ਸੁਨੇਹਾ ਭੇਜਿਆ ਕਿ ਰਾਜੇ ਨੂੰ ਕਹੋ ਕਿ ਸ਼ਿਕਾਰ ਖੇਡਣ ਚੱਲੀਏ। ਗੁਰੂ ਜੀ ਅਤੇ ਰਾਜੇ ਸਮੇਤ ਹੋਰ ਸੰਗਤਾਂ, ਹੋਰ ਗੁਰੂ ਦੇ ਸਿੱਖ ਲੈ ਕੇ ਅੰਮ੍ਰਿਤਸਰ ਤੋਂ ਗੁਮਟਾਲਾ, ਮੀਰਾਂਕੋਟ ਹੁੰਦੇ ਹੋਏ ਲੋਹਾਰਕਾ ਅਤੇ ਮੱਲੋ ਨੰਗਲ ਦੀ ਧਰਤੀ ਤੇ ਪਹੁੰਚੇ। ਤਾਂ ਗੁਰੂ ਸਾਹਿਬ ਜੀ ਨੇ ਇਹ ਆਖਿਆ ਕਿ ਜਿਹਦੇ ਅੱਗੇ ਸ਼ਿਕਾਰ ਨਿਕਲੇ, ਉਸੇ ਆਦਮੀ ਨੇ, ਉਸੇ ਨੇ ਹੀ ਘੋੜਾ ਪਿੱਛੇ ਲਾਉਣਾ ਹੈ। ਤੇ ਰਾਜੇ ਅੱਗੇ ਇੱਕ ਹਿਰਨ ਦੌੜ ਉੱਠਿਆ। ਰਾਜੇ ਨੇ ਹਿਰਨ ਦੇ ਪਿੱਛੇ ਆਪਣਾ ਘੋੜਾ ਲਾਇਆ। ਉਹ ਹਿਰਨ ਇਸ ਸਥਾਨ ਤੇ ਆ ਕੇ ਲੁਕ ਗਿਆ, ਜਿੱਥੇ ਅੱਜ ਗੁਰਦੁਆਰਾ ਗੁਰੂ ਕਾ ਬਾਗ ਹੈ।
ਇੱਥੇ ਹੀ ਪਿੰਡ ਘੁੱਕੇਵਾਲ ਦੇ ਹਰੀਜਨ ਨੂੰ ਮਰਿਆਂ ਥੋੜ੍ਹੇ ਕੁ ਦਿਨ ਹੋਏ ਸਨ, ਜਿਹਦੀ ਸ਼ਕਲ ਬਿਲਕੁਲ ਰਾਜੇ ਵਰਗੀ ਸੀ। ਜਦੋਂ ਰਾਜਾ ਇਸ ਸਥਾਨ ਤੇ ਪੁੱਜਾ ਤਾਂ ਉਹ ਦਰਖਤ ਵੀ ਆ ਗਿਆ ਜਿਸ ਉੱਪਰੋਂ ਡਿੱਗ ਕੇ ਰਾਜੇ ਦੀ ਮੌਤ ਹੋਈ ਸੀ। ਰਾਜਾ ਬੜਾ ਹੈਰਾਨ ਸੀ। ਉਸ ਨੂੰ ਸਮਝ ਨਹੀਂ ਸੀ ਆ ਰਹੀ ਕਿ ਸੱਚ ਕੀ ਹੈ। ਰਾਜਾ ਪਰੇਸ਼ਾਨ ਦੀ ਹਾਲਾਤ ਵਿੱਚ ਖੜ੍ਹਾ ਸੋਚ ਰਿਹਾ ਸੀ। ਇੰਨੇ ਚਿਰ ਨੂੰ ਉਸ ਨੂੰ ਬੱਚਿਆਂ ਤੇ ਉਹਨਾਂ ਦੀ ਮਾਂ ਨੇ ਘੇਰ ਲਿਆ, ਜੋ ਉਸ ਦੇ ਸੁਪਨੇ ਵਿੱਚ ਵੇਖੇ ਹੋਏ ਸਨ। ਬੱਚਿਆਂ ਨੇ ਕਿਹਾ, "ਬਾਪੂ, ਤੂੰ ਤਾਂ ਦਰਖਤ ਤੋਂ ਡਿੱਗ ਕੇ ਮਰ ਗਿਆ ਸੀ, ਹੁਣ ਤੂੰ ਜਿਉਂਦਾ ਕਿਉਂ ਹੋ ਗਿਆ ਹੈ?" ਰਾਜੇ ਨੇ ਦੱਸਿਆ ਕਿ ਮੈਂ ਸਕੇਤ ਮੰਡੀ ਦਾ ਰਾਜਾ ਹਾਂ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਸ਼ਨਾਂ ਨੂੰ ਆਇਆ ਹਾਂ। ਰਾਜੇ ਦੇ ਕਹਿਣ ਤੇ ਉਹਨਾਂ ਨੂੰ ਯਕੀਨ ਨਹੀਂ ਸੀ ਆ ਰਿਹਾ। ਤਦ ਤੱਕ ਗੁਰੂ ਅਰਜਨ ਦੇਵ ਜੀ ਇੱਥੇ ਆ ਪੁੱਜੇ। ਇੱਥੇ ਗੁਰੂ ਅਰਜਨ ਦੇਵ ਜੀ 1585 ਨੂੰ ਆਏ। ਗੁਰੂ ਜੀ ਨੇ ਬੱਚਿਆਂ ਨੂੰ ਸਮਝਾਇਆ, ਤੁਸੀਂ ਰਾਜੇ ਦੀ ਸ਼ਕਲ ਆਪਣੇ ਪਿਤਾ ਵਰਗੀ ਦੇਖ ਕੇ ਭੁਲੇਖਾ ਖਾ ਗਏ ਹੋ। ਇਹ ਸੰਕੇਤ ਮੰਡੀ ਦਾ ਰਾਜਾ ਹੈ ਹਰੀਸੈਨ। ਅਤੇ ਇਹ ਇਸੇ ਤਰ੍ਹਾਂ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਨਾਲ ਬੱਚਿਆਂ ਦੀ, ਉਹਨਾਂ ਦੇ ਮਾਂ ਨੂੰ ਯਕੀਨ ਹੋ ਗਿਆ। ਜਦੋਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਸਮਝਾਇਆ ਕਿ ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਦਰਸ਼ਨ ਪਰਸ਼ਨ ਕਰਨ ਵਾਸਤੇ ਆਏ ਨੇ, ਸੰਕੇਤ ਮੰਡੀ ਦੇ ਰਾਜਾ ਹਨ ਹਰੀਸੈਨ ਜੀ। ਉਹਨਾਂ ਦੀ ਮਾਂ ਨੂੰ ਤੇ ਬੱਚਿਆਂ ਨੂੰ ਯਕੀਨ ਹੋ ਗਿਆ, ਉੱਥੋਂ ਚਲੇ ਗਏ। ਰਾਜੇ ਨੂੰ ਵੀ ਯਕੀਨ ਹੋ ਗਿਆ ਅਤੇ ਗੁਰੂ ਜੀ ਨੇ ਰਾਜੇ ਦੀ ਸ਼ੰਕਾ ਦੂਰ ਕੀਤੀ ਅਤੇ ਸ਼ੱਕ ਦੂਰ ਹੋ ਗਿਆ ਕਿ ਲੇਖ ਨਾ ਮਿਟਦੇ, ਲੇਖ ਨਹੀਂ ਮਿਟਦੇ, ਕਿ ਲੇਖ ਮਿਟਦੇ ਨਹੀਂ, ਪਰ ਕੀਤੇ ਹੋਏ ਕਰਮਾਂ ਦਾ ਫਲ ਜਿਹੜਾ ਜਨਮ ਲੈ ਕੇ ਭੁਗਤਣਾ ਹੋਵੇ, ਉਹ ਸਾਧ ਸੰਗਤ ਕਰਨ ਦੇ ਨਾਲ ਇੱਕ ਸੁਪਨੇ ਵਿੱਚ ਪੂਰਾ ਹੋ ਜਾਂਦਾ ਹੈ। ਇਹ ਗੁਰੂ ਸਾਹਿਬਾਨ ਦੀ ਬਖਸ਼ਿਸ਼ ਰਹਿਮਤ ਹੁੰਦੀ ਹੈ। ਗੁਰੂ ਅਰਜਨ ਦੇਵ ਜੀ ਤੋਂ ਬਾਅਦ 1664 ਈ ਵਿੱਚ ਇਸ ਸਥਾਨ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਏ ਅਤੇ ਉਹਨਾਂ ਨੇ ਆ ਕੇ ਇਸ ਧਰਤੀ ਨੂੰ ਭਾਗ ਲਾਏ। ਇਸ ਪਿੰਡ ਘੁੱਕੇਵਾਲ ਦੇ ਦੋ ਨਾਮ ਲੇਵਾ ਸਿੰਘ ਸਨ, ਜਿਨ੍ਹਾਂ ਦਾ ਨਾਮ ਭਾਈ ਮਸਤੂ ਅਤੇ ਭਾਈ ਲਾਲ ਚੰਦ ਸੀ, ਜਿਨ੍ਹਾਂ ਦੇ ਘਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਠਹਿਰੇ। ਉਸ ਜਗ੍ਹਾ ਤੇ ਹੁਣ ਗੁਰਦੁਆਰਾ ਬਾਉਲੀ ਸਾਹਿਬ ਮੌਜੂਦ ਹੈ।
ਇਸ ਸਥਾਨ ਤੇ ਆ ਕੇ ਗੁਰੂ ਜੀ ਨੇ 9 ਮਹੀਨੇ 9 ਦਿਨ 9 ਘੜੀਆਂ ਤਪ ਕੀਤਾ। ਇਸ ਸਥਾਨ ਨੂੰ ਪਹਿਲਾਂ ਗੁਰੂ ਕੀ ਰੋੜ ਕਹਿੰਦੇ ਸਨ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਸ ਅਸਥਾਨ ਤੇ ਭਗਤੀ ਦਾ ਬਾਗ ਲਾਇਆ, ਉਦੋਂ ਗੁਰੂ ਜੀ ਨੇ ਵਰ ਦਿੱਤਾ ਕਿ ਜਿਹੜਾ ਆਖੂ ਗੁਰੂ ਕਾ ਬਾਗ, ਉਸ ਨੂੰ ਲੱਗਣਗੇ ਦੂਣੇ ਭਾਗ। ਗੁਰੂ ਜੀ ਨੇ ਇਸ ਸਥਾਨ ਨੂੰ ਅਨੇਕਾਂ ਹੀ ਵਰ ਦਿੱਤੇ। ਅੱਜ ਵੀ ਇਸ ਸਥਾਨ ਤੇ ਸੰਗਤਾਂ ਧੀਆਂ ਪੁੱਤਰਾਂ ਦੀ ਦਾਤ ਲੈਣ ਵਾਸਤੇ ਸ਼ਰਧਾ ਭਾਵਨਾ ਦੇ ਨਾਲ ਆ ਕੇ ਫਲਦਾਰ ਬੂਟੇ ਲਾਉਂਦੀਆਂ ਹਨ ਤੇ ਅਰਦਾਸਾਂ ਬੇਨਤੀਆਂ ਜੋਦੜੀਆਂ ਕਰਦੀਆਂ ਹਨ ਤੇ ਸਭ ਦੀਆਂ ਸਤਿਗੁਰੂ ਜੀ ਆਸਾਂ ਮੁਰਾਦਾਂ ਪੂਰੀਆਂ ਕਰਦੇ ਨੇ, ਜੋ ਭਾਵਨਾ ਦੇ ਨਾਲ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਆਉਂਦੇ ਨੇ। ਕਿਉਂਕਿ ਜ਼ਿਆਦਾ ਹੀ ਸਤਿਗੁਰੂ ਜੀ ਦੀ ਰਹਿਮਤ ਜਦੋਂ ਬਾਣੀ ਪੜ੍ਹੀ ਦੀ ਹੈ, ਸਤਿਗੁਰੂ ਜੀ ਸਮਝਾਉਣਾ ਕਰਦੇ ਨੇ ਕਿ ਭਾਵਨਾ ਨੂੰ ਫਲ ਲੱਗਦੇ ਨੇ। ਜਿਵੇਂ ਭਾਈ ਗੁਰਦਾਸ ਜੀ ਕਹਿੰਦੇ ਨੇ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰਾਖੈ। ਭਾਵਨਾ ਨੂੰ ਫਲ ਲੱਗਦੇ ਨੇ। ਜਿਹੜਾ ਭਾਵਨਾ ਧਾਰ ਕੇ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਆਉਂਦਾ, ਉਹ ਭਾਵੇਂ ਕੌਡੀ ਹੀ ਮੱਥਾ ਕਿਉਂ ਨਾ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਟੇਕ ਦੇਵੇ, ਜੇ ਉਹਦੀ ਭਾਵਨਾ ਪਵਿੱਤਰ ਹੈ ਤੇ ਸਤਿਗੁਰੂ ਜੀ ਉਹਨਾਂ ਨੂੰ ਭਾਗ ਲਾਉਂਦੇ ਨੇ। ਇਸ ਸਥਾਨ ਤੇ ਗੁਰੂ ਕੇ ਬਾਗ ਦਾ ਮੋਰਚਾ ਲੱਗਾ ਸੀ। 8 ਅਗਸਤ 1922 ਨੂੰ ਗੁਰਦੁਆਰਾ ਸਾਹਿਬ ਨੂੰ ਮਹੰਤਾਂ ਪਾਸੋਂ ਆਜ਼ਾਦ ਕਰਵਾਉਣ ਲਈ ਸਿੰਘਾਂ ਨੇ ਜੋ ਤਸੀਹੇ ਝੱਲੇ, ਉਹਨਾਂ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਬਹੁਤ ਮੁਸ਼ਕਲ ਹੈ। ਜਿਨ੍ਹਾਂ ਵੀਰਾਂ ਨੇ ਇਤਿਹਾਸ ਪੜ੍ਹਿਆ, ਉਹਨਾਂ ਨੂੰ ਪਤਾ ਹੈ। ਤੇ ਇਸ ਸਥਾਨ ਤੇ ਚੇਤਰ ਦੀ ਮੱਸਿਆ ਨੂੰ ਬਹੁਤ ਭਾਰੀ ਇਕੱਠ ਹੁੰਦਾ ਹੈ ਅਤੇ ਸਾਕਾ ਮੋਰਚਾ ਗੁਰੂ ਕਾ ਬਾਗ ਹਰ ਸਾਲ 8 ਅਗਸਤ ਨੂੰ ਮਨਾਇਆ ਜਾਂਦਾ ਹੈ। ਅੱਸੂ ਮਹੀਨੇ ਦੀ ਮੱਸਿਆ ਨੂੰ ਬਹੁਤ ਭਾਰੀ ਖੇਡ ਮੇਲਾ ਕਰਵਾਇਆ ਜਾਂਦਾ ਹੈ। ਇਸ ਸਥਾਨ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੀ ਅੰਮ੍ਰਿਤਸਰ ਸਾਹਿਬ ਅਤੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਿਹਾ ਹੈ। ਸੰਗਤਾਂ ਬੜੀ ਭਾਵਨਾ ਦੇ ਨਾਲ ਇੱਥੇ ਦਰਸ਼ਨ ਪਰਸ਼ਨ ਕਰਨ ਦੇ ਵਾਸਤੇ ਆਉਂਦੀਆਂ ਨੇ ਤੇ ਬਹੁਤ ਹੀ ਵਧੀਆ ਸ਼੍ਰੋਮਣੀ ਕਮੇਟੀ ਦਾ ਇੱਥੇ ਪ੍ਰਬੰਧ ਹੈ, ਕਿਉਂਕਿ ਸਿੱਖ ਕੌਮ ਦੀ ਸਰਮੌਰ ਜੋ ਸੰਸਥਾ ਹੈ, ਸਤਿਗੁਰੂ ਜੀ ਦੀ ਰਹਿਮਤ ਹੈ। ਦਰਸ਼ਨ ਕਰਕੇ ਬੜਾ ਮਨ ਖੁਸ਼ ਹੋਇਆ ਤੇ ਜਿੰਨੇ ਵੀ ਵੀਰ ਭਰਾ ਇੱਥੇ ਸੰਗਤਾਂ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ, ਸਾਰਿਆਂ ਨੂੰ ਬੇਨਤੀ ਹੈ ਕਿ ਭਾਈ ਜਦੋਂ ਵੀ ਤੁਸੀਂ ਦਰਬਾਰ ਸਾਹਿਬ ਅੰਮ੍ਰਿਤਸਰ ਦਰਸ਼ਨ ਕਰਨ ਦੇ ਵਾਸਤੇ ਆਓ ਤੇ ਤੁਸੀਂ ਜ਼ਰੂਰ ਗੁਰੂ ਕੇ ਬਾਗ ਮੱਥਾ ਟੇਕਣ ਆਉਣਾ, ਕਿਉਂਕਿ ਇਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਵਰ ਹੈ ਕਿ ਜਿਹੜਾ ਆਖੂ ਗੁਰੂ ਕਾ ਬਾਗ, ਬਾਗ ਤੇ ਉਹਦੇ ਭਾਗ ਜਿਹੜੇ ਆ ਉਹ ਖੁੱਲ੍ਹ ਜਾਣਗੇ, ਉਹਨੂੰ ਦੂਣੇ ਭਾਗ ਲੱਗਣਗੇ। ਤੇ ਸਤਿਗੁਰੂ ਜੀ ਦਾ ਬੋਲਿਆ ਕਦੀ ਬਿਰਥਾ ਨਹੀਂ ਜਾ ਸਕਦਾ। ਜਿਵੇਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਵੀ ਕਹਿੰਦੇ ਨੇ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ, ਸਭ ਥਾਈਂ ਹੋਏ ਸਹਾਇ। ਤੇ ਆਪਾਂ ਕਿਉਂਕਿ ਸਤਿਗੁਰੂ ਜੀ ਜਿਹੜੇ ਨੇ ਕੁਦਰਤ ਨਾਲ ਬੜਾ ਪਿਆਰ ਕਰਦੇ ਨੇ ਤੇ ਉਹਨਾਂ ਨੇ ਆਪਣੇ ਗੁਰਸਿੱਖਾਂ ਨੂੰ ਕਰਮ ਕਾਂਡਾਂ ਤੋਂ ਕੱਢ ਕੇ ਇਹ ਭਾਵਨਾ ਬਣਾਈ ਹੈ ਕਿ ਤੁਸੀਂ ਇੱਥੇ ਆਣ ਕੇ ਆਪਣੇ ਨਾਂ ਦਾ ਇੱਕ ਬੂਟਾ ਲਾਉਣਾ, ਤੇ ਬੂਟਾ ਲਾਓਗੇ ਤੇ ਸੱਚ ਕਰਕੇ ਜਾਣਿਓ ਉਹਦੇ ਮਿੱਠੇ ਫਲ ਵੀ ਸੰਗਤਾਂ ਛਕਣਗੀਆਂ, ਉਹਦੀ ਛਾਇਆ ਥੱਲੇ ਵੀ ਬੈਠਣਗੀਆਂ, ਅਸੀਸਾਂ ਵੀ ਦੇਣਗੀਆਂ। ਤੇ ਸੱਚ ਕਰਕੇ ਜਾਣਿਓ ਉਹਦੇ ਨਾਲ ਤੁਹਾਡਾ ਜਿਹੜਾ ਜੀਵਨ ਹੈ ਉਹ ਸਫਲਾ ਹੋ ਜਾਏਗਾ। ਸਤਿਗੁਰੂ ਜੀ ਦੀ ਰਹਿਮਤ ਤੁਹਾਡੇ ਉੱਤੇ ਬਣ ਆਏਗੀ। ਤੇ ਇਸ ਕਰਕੇ ਪਿਆਰਿਓ, ਤੁਸੀਂ ਜ਼ਰੂਰ ਇੱਥੇ ਦਰਸ਼ਨ ਕਰਨ ਵਾਸਤੇ ਆਉਣਾ। ਇਹ ਜੋ ਸਥਾਨ ਤੁਸੀਂ ਆਪ ਜੀ ਵੇਖ ਰਹੇ ਹੋ ਬੁੰਗਾ ਸਾਹਿਬ ਹੈ। ਇੱਥੇ ਉਹਨਾਂ ਸ਼ਹੀਦਾਂ ਸਿੰਘਾਂ ਦੇ ਨਾਮ ਲਿਖੇ ਹੋਏ ਨੇ ਜਿਨ੍ਹਾਂ ਨੇ ਗੁਰੂ ਕਾ ਮੋਰਚਾ ਜਦੋਂ ਇੱਥੇ ਲੱਗਾ ਤੇ ਆਪਣੀਆਂ ਸ਼ਹੀਦੀਆਂ ਦਿੱਤੀਆਂ। ਨਾਲ ਹੀ ਅੱਗੇ ਚੱਲ ਕੇ ਮੈਂ ਤੁਹਾਨੂੰ ਸਾਰੇ ਸਿੰਘਾਂ ਦੇ ਨਾਮ ਵਿਖਾਵਾਂਗਾ ਜਿਨ੍ਹਾਂ ਨੇ ਇੱਥੇ ਸ਼ਹੀਦੀਆਂ ਦਿੱਤੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਰੇ ਜਿਹੜੇ ਨਾਮ ਦੀ ਲਿਸਟ ਹੈ ਇੱਥੇ ਲਾਈ ਹੋਈ ਹੈ ਚੋਣਵੇਂ ਗੁਰਸਿੱਖਾਂ ਦੀ। ਵੈਸੇ ਤੇ ਬਹੁਤ ਜ਼ਿਆਦਾ ਸਿੱਖ ਸਨ ਦੂਰ ਦੁਰਾਡੇ ਤੋਂ ਜਿਨ੍ਹਾਂ ਨੇ ਆਣ ਕੇ ਸਿੱਖੀ ਦੇ ਇਸ ਬਾਗ ਨੂੰ ਆਪਣਾ ਖੂਨ ਦਾ ਪਾਣੀ ਪਾਇਆ, ਤੇ ਉਹ ਸਾਰਿਆਂ ਦੇ ਨਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲਿਖ ਕੇ ਲਾਏ ਹੋਏ ਹਨ। ਆਹ ਜਿਹੜੇ ਮੈਂ ਦਰਸ਼ਨ ਕਰ ਰਿਹਾ, ਤੇ ਤੁਸੀਂ ਵੀ ਜਦੋਂ ਆਓ ਤੇ ਇਹਨਾਂ ਦੇ ਜ਼ਰੂਰ ਦਰਸ਼ਨ ਕਰਿਓ। ਤੇ ਅੱਗੇ ਜੋ ਹੈ 35 ਅੱਖਰੀ ਉਹਨਾਂ ਨੇ ਲਾਈ ਹੋਈ ਲਿਖ ਕੇ ਬੜੀ ਸੁਚੱਜੇ ਢੰਗ ਦੇ ਨਾਲ ਜਿਹੜੇ ਬੱਚੇ ਪੜ੍ਹਦੇ ਨੇ ਊੜਾ ਐੜਾ, ਕਿਉਂਕਿ ਇਹ ਬੜੀ ਜ਼ਰੂਰਤ ਹੈ ਊੜਾ ਤੇ ਜੂੜਾ ਸਾਨੂੰ ਸਾਂਭਣ ਦੀ। ਸਾਨੂੰ ਬੇਸ਼ੱਕ ਬੜੇ ਯਤਨਾਂ ਦੇ ਨਾਲ ਸਿੱਖੀ ਦੇ ਨਾਲੋਂ, ਗੁਰਬਾਣੀ ਦੇ ਨਾਲੋਂ ਤੋੜਿਆ ਜਾ ਰਿਹਾ, ਪਰ ਆਪਾਂ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜ ਕੇ ਰੱਖੀਏ। ਇੰਨੀ ਮੇਰੀ ਸੇਵਾ ਪ੍ਰਵਾਨ ਕਰਿਓ, ਸਾਰਿਆਂ ਨੂੰ ਸ਼ੇਅਰ ਕਰਿਓ, ਸਭ ਤੱਕ ਇਤਿਹਾਸ ਪਹੁੰਚਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।